ਸੋ ਕੋਈ ਫਨੀ ਮੈਮਰੀ ਬੀਨੂ ਬਾਈ ਨਾਲ?
ਬਹੁਤ ਨੇ, ਇੱਕ ਨਹੀਂ ਹੈਗਾ। ਹਰ ਰੋਜ਼ ਜਦੋਂ ਅਸੀਂ ਇਕੱਠੇ ਹੁੰਦੇ ਆ, ਫਨੀ ਮੈਮਰੀਜ਼ ਹੀ ਬਣਦੀਆਂ ਨੇ, ਆਲਵੇਜ਼ ਬਣਦੀਆਂ ਨੇ। ਫਿਰ ਇੱਕ ਕਿੱਸਾ ਯਾਦ ਆਇਆ ਸੀ, ਕਿਸੇ ਵਿਆਹ ਤੋਂ ਆਉਂਦੇ ਸੀਗੇ ਮੈਂ ਤੇ ਬਿੰਨੂ ਬਾਈ, ਰਾਤ ਦਾ ਟਾਈਮ ਸੀਗਾ ਤੇ ਸਾਡੇ ਕੋਟ ਪੈਂਟ ਪਾਏ ਹੋਏ, ਪੂਰੇ ਵੈਲ ਸੂਟਡ ਬੂਟਡ ਅਸੀਂ, ਤੇ ਅਸੀਂ ਕਿਤੋਂ ਮੋੜ ਮੁੜੇ, ਸਾਡੇ ਕੋਲ ਦੀ ਗੰਨੇ ਵਾਲੀ ਟਰਾਲੀ ਇੱਕ ਕ੍ਰਾਸ ਕਰਕੇ ਨਿਕਲ ਗਈ ਤੇ ਫਿਰ ਅਸੀਂ ਉਹਨੂੰ ਕ੍ਰਾਸ ਕਰਕੇ ਨਿਕਲ ਗਏ। ਮੈਂ ਬਿੰਨੂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਬਾਈ, ਜਦੋਂ ਪਿੰਡ ਹੁੰਦੇ ਸੀ ਨਾ, ਟਰਾਲੀ ਤੋਂ ਗੰਨੇ ਬਹੁਤ ਖਿੱਚਦੇ ਸੀਗੇ ਟਰਾਲੀਆਂ ਪਿੱਛੇ ਭੱਜ ਭੱਜ ਕੇ। ਮੈਂ ਕਿਹਾ ਦੁਬਾਰਾ ਕਰਨ ਨੂੰ ਦਿਲ ਕਰਦਾ। ਬਿੰਨੂ ਬਾਈ ਨੇ ਕਾਰ ਰੋਕ ਲਈ ਉੱਥੇ, ਅਸੀਂ ਸਾਈਡ ਤੇ ਖੜ ਗਏ। ਟਰਾਲੀ ਜਦੋਂ ਸਾਡੇ ਕੋਲ ਦੀ ਨਿਕਲੀ ਤੇ ਅਸੀਂ ਉਹਦੇ ਪਿੱਛੇ ਭੱਜ ਲਏ, ਪੂਰੇ ਸੂਟ ਬੂਟ ਸਾਡੇ ਪਾਏ ਹੋਏ ਤੇ ਉਹ ਟਰਾਲੀ ਤੇਜ਼ ਸੀਗੀ। ਅਸੀਂ ਪਿੱਛੇ ਭੱਜੀ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅਸੀਂ ਪੰਜ ਸੱਤ ਸੌ ਮੀਟਰ, ਮੈਨੂੰ ਲੱਗਦਾ ਕਿਲੋਮੀਟਰ ਦੇ ਨੇੜੇ ਤੇੜੇ ਪਹੁੰਚ ਗਏ। ਜਿਵੇਂ ਹੀ ਅਸੀਂ ਗੰਨੇ ਨੂੰ ਹੱਥ ਪਾਇਆ ਤਾਂ ਪਿੱਛੇ ਉਹ ਭਾਈ ਬੈਠਾ ਸੀਗਾ, ਕਹਿੰਦਾ ਖੜੋ, ਤੁਹਾਡੀ ਤੁਹਾਡੀ ਐਸੀ ਦੀ ਤੈਸੀ, ਹਨਾ। ਤਾਂ ਅਸੀਂ ਰੁਕ ਗਏ, ਤਾਂ ਅਸੀਂ ਫਿਰ ਹੱਸੇ ਬਹੁਤ। ਜਦੋਂ ਅਸੀਂ ਪਿੱਛੇ ਕਾਰ ਦੇਖੀ ਤਾਂ ਕਾਰ ਬਹੁਤ ਦੂਰ ਰਹਿ ਗਈ। ਸੋ ਇਦਾਂ ਦੀਆਂ ਫਨੀ ਚੀਜ਼ਾਂ ਹੋ ਜਾਂਦੀਆਂ ਨੇ, ਹਨਾ, ਕਰਦੇ ਰਹੀਦਾ।
I think ਮੈਨੂੰ ਲੱਗਦਾ ਲਾਈਫ ਚੱਲਦੀ ਵੀ ਇਦਾਂ ਹੀ ਹੈ, ਹਨਾ?
ਮੈਂ ਕਹਿੰਦਾ ਜੀ, ਜੋ ਤੁਸੀਂ ਰੀਅਲ ਚ ਹੋ ਨਾ, ਤੁਸੀਂ ਜਿਹੜੇ ਮਰਜ਼ੀ ਮੁਕਾਮ ਤੇ ਪਹੁੰਚ ਜਾਓ, ਤੁਹਾਡਾ ਜਿਹੜਾ ਅਸਲ ਹੈ ਨਾ, ਉਹ ਨਹੀਂ ਤੁਹਾਡੇ ਅੰਦਰੋਂ ਖਤਮ ਹੋਣਾ ਚਾਹੀਦਾ।